ਜਲਾਲਾਬਾਦ ਦੇ ਦਸ਼ਮੇਸ਼ ਨਗਰ ਵਾਟਰ ਵਰਕਸ ਨੰਬਰ 4 ਦੇ ਕੋਲ ਬਿਜਲੀ ਦੇ ਮੀਟਰ ਨੂੰ ਲੱਗੀ ਅੱਗ। ਮੌਕੇ ਤੇ ਮੁਹੱਲਾ ਨਿਵਾਸੀਆਂ ਵੱਲੋਂ ਸ਼ਿਕਾਇਤ ਦਰਜ ਕਰਵਾਉਣ ਤੇ ਕਰਮਚਾਰੀਆਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ, ਜਿਸ ਵਿੱਚ ਬਿਜਲੀ ਮੀਟਰ ਅਤੇ ਤਾਰਾਂ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈਆਂ। ਜਾਣਕਾਰੀ ਮੁਤਾਬਕ ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਵੱਧ ਰਹੀ ਗਰਮੀ ਅਤੇ ਗਰਮੀ ਨਾਲ ਵੱਧ ਰਹੇ ਲੋਡ ਕਾਰਨ ਇਹ ਅੱਗ ਲੱਗੀ ਹੈ।
ਮੇਰਾ ਨਾਂ ਜੀ ਦੀਮਨ ਮਹੰਤ, ਵਾਟਰ ਬਾਕਸ ਨੰਬਰ 4, ਜਲਾਲਾਬਾਦ।
ਇਹ ਕੀ ਕਾਰਨ ਹੋਇਆ?
ਇਹ ਸਰ, ਮੈਂ ਆ ਰਿਹਾ ਸੀ ਘਰ ਤੇ ਦੇਖਿਆ ਤਾਂ ਅੱਗ ਬਹੁਤ ਜ਼ਿਆਦਾ ਲੱਗੀ ਹੋਈ ਸੀ ਇਹਨੂੰ, ਤੇ ਮੈਂ ਛੇਤੀ ਆਪਣੇ ਐਸਡੀਓ ਸਾਹਿਬ ਨੂੰ ਫੋਨ ਕੀਤਾ ਜਲਾਲਾਬਾਦ, ਤੇ ਮੈਂ ਕਿਹਾ ਜੀ ਮੁਲਾਜ਼ਮ ਭੇਜੋ ਛੇਤੀ, ਇੱਥੇ ਬਹੁਤ ਜ਼ਿਆਦਾ ਕੰਮ ਖਰਾਬ ਹੋ ਰਿਹਾ ਅੱਗ। ਤੇ ਉਹਨਾਂ ਨੇ 10 ਮਿੰਟ ਬਾਅਦ ਮੁਲਾਜ਼ਮ ਇੱਥੇ ਪਹੁੰਚ ਗਏ ਨੇ। ਉਹਨਾਂ ਨੇ ਪੂਰਾ ਆ ਕੇ ਆਦਾ ਅੱਗ ਨੂੰ ਸੇਵ ਕੀਤਾ ਇੱਥੇ ਤੇ।
ਕੀ ਕਾਰਨ ਮੰਨਦੇ ਹੋ, ਅੱਗ ਲੱਗਣ ਦਾ ਕੀ ਕਾਰਨ ਹੈ?
ਅਈਓ ਬਸ ਜੀ, ਲੋਡ ਬਹੁਤ ਜ਼ਿਆਦਾ ਹੈ ਤੇ ਇਹਨਾਂ ਨੂੰ ਚਾਹੀਦਾ ਵੀ ਟਰਾਂਸਫਾਰਮਰ ਜਾਂ ਇੱਕ ਹੋਰ ਰੱਖਣ। ਇਹ ਇੰਨਾ ਲੋਡ, ਗਰਮੀ ਵੀ ਹੈਗੀ ਹੈ, ਗਰਮੀ ਕਰਕੇ ਵੀ ਅੱਗ ਲੱਗ ਸਕਦੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਛਿੰਦਰ ਸਿੰਘ, ਸੀਐਚਬੀ।
ਕਿਵੇਂ ਅੱਗ ਲੱਗੀ ਜੀ?
ਸਰ, ਇਹਨੂੰ ਓਵਰਲੋਡ ਕਰਕੇ, ਕੁਝ ਸਪਾਰਕਿੰਗ ਕਰਕੇ, ਕੋਈ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਇਸ ਕਾਰਨ ਅੱਗ ਲੱਗ ਗਈ।
ਤੁਹਾਨੂੰ ਇਤਲਾਹ ਕੀਤੀ ਗਈ ਹੈ?
ਸਾਨੂੰ ਆ ਬਿਜਲੀ ਬੋਰਡ ਤੋਂ ਇਤਲਾਹ ਲੱਗੀ ਹੈ, ਜੇਈ ਸਾਹਿਬ ਨੇ ਇਤਲਾਹ ਦਿੱਤੀ, ਦਵਿੰਦਰ ਸਿੰਘ।
ਕੀ ਕਾਰਨ ਮੰਨਦੇ ਹੋ ਅੱਗ ਲੱਗਣ ਦਾ?
ਤੇ ਕਾਰਨ ਇਹ ਓਵਰਲੋਡ, ਗਰਮੀ ਕਰਕੇ।
ਤੇ ਵੱਡਾ ਨੁਕਸਾਨ ਵੀ ਹੋ ਸਕਦਾ।
ਹਾਂ ਜੀ, ਨੁਕਸਾਨ ਹੋ ਸਕਦਾ ਸੀ।
ਇਹਨੂੰ ਹੁਣ ਠੀਕ ਕਰ ਦਿੱਤਾ ਗਿਆ?
ਹਾਂਜੀ, ਬਸ ਹੁਣ ਅੱਗ ਬੁਝਾ ਦਿੱਤੀ ਗਈ ਹੈ, ਕਨੈਕਸ਼ਨ ਕੱਟ ਕੇ ਤੇ ਲਾਈਟ ਚਾਲੂ ਕਰਦੇ ਹਾਂ।